ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਕਸਰ ਤੁਸੀਂ ਆਪਣੇ ਘਰਾਂ ਦੇ ਆਲੇ ਦੁਆਲੇ, ਖੇਤਾਂ ਦੇ ਬੰਨਿਆਂ ਦੇ ਉੱਤੇ, ਵੱਟਾਂ ਦੇ ਉੱਤੇ ਤੇ ਜਾਂ ਫਿਰ ਖਾਲੀ ਥਾਵਾਂ ਦੇ ਉੱਤੇ ਭੰਗ ਖੜੀ ਦੇਖੀ ਹੋਵੇਗੀ। ਭੰਗ ਨੂੰ ਬੜਾ ਮਾੜਾ ਸਮਝਿਆ ਜਾਂਦਾ ਹੈ, ਹਾਲਾਂਕਿ ਕਈ ਲੋਕ ਇਹਦਾ ਕਈ ਤਰੀਕਿਆਂ ਨਾਲ ਇਸਤੇਮਾਲ ਵੀ ਕਰਦੇ ਨੇ, ਨਸ਼ੇ ਦੇ ਰੂਪ ਦੇ ਵਿੱਚ ਵੀ ਇਹਨੂੰ ਵਰਤੋਂ 'ਚ ਲਿਆਂਦਾ ਜਾਂਦਾ ਹੈ ਤੇ ਭੰਗ ਨੂੰ ਖਤਮ ਕਰਨ ਵਾਸਤੇ ਕੋਰਟਾਂ ਤੱਕ ਵੀ ਗੱਲਾਂ ਪਹੁੰਚੀਆਂ ਹੋਈਆਂ ਨੇ। ਪਰ ਹੁਣ ਹਿਮਾਚਲ ਸਰਕਾਰ ਭੰਗ ਨੂੰ ਖੇਤੀ ਦੇ ਰੂਪ ਦੇ ਵਿੱਚ ਲਿਆ ਸਕਦੀ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਇਹਦਾ ਦਵਾਈਆਂ ਦੇ ਵਿੱਚ ਕਾਫੀ ਮਹੱਤਵ ਹੈ, ਉਦਯੋਗਿਕ ਤੌਰ ਦੇ ਉੱਤੇ ਵੀ ਇਹਦੀ ਕਾਫੀ ਡਿਮਾਂਡ ਹੈ। ਤੇ Himachal Pradesh ਦੀ ਜਿਹੜੀ ਸਰਕਾਰ ਹੈ, ਪਹਿਲਾਂ ਹੀ ਵਿੱਤੀ ਸੰਕਟ ਦੇ ਵਿੱਚੋਂ ਗੁਜ਼ਰ ਰਹੀ ਹੈ ਤੇ ਉਹਨਾਂ ਨੇ ਹੁਣ ਇੱਕ ਰਾਹ ਲੱਭਿਆ ਹੈ ਕਿ ਭੰਗ ਦੀ ਖੇਤੀ ਕੀਤੀ ਜਾਵੇਗੀ। ਭੰਗ ਦੀਆਂ ਵੀ ਕਈ ਕਿਸਮਾਂ ਹੁੰਦੀਆਂ ਨੇ, ਕਹਿੰਦੇ ਕਈਆਂ ਦੇ ਵਿੱਚ ਨਸ਼ਾ ਹੁੰਦਾ ਹੈ, ਕਈਆਂ ਦੀ ਵਰਤੋਂ ਦਵਾਈਆਂ ਵਾਸਤੇ ਕੀਤੀ ਜਾਂਦੀ ਹੈ ਤੇ ਕਈਆਂ ਨੂੰ ਕੇਵਲ ਵੈਸੇ ਹੀ ਉਦਯੋਗਿਕ ਤੌਰ ਦੇ ਉੱਤੇ ਵਰਤਿਆ ਜਾਂਦਾ ਹੈ। ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਜਿਨੇ ਆਪਣੀ ਰਿਪੋਰਟ ਵਿਧਾਨ ਸਭਾ ਦੇ ਵਿੱਚ ਸੌਂਪੀ, ਜਿਸ ਤੋਂ ਬਾਅਦ ਦੇ ਵਿੱਚ ਪ੍ਰਸਤਾਵ ਪਾਸ ਹੋ ਗਿਆ ਕਿ ਹਿਮਾਚਲ ਦੇ ਵਿੱਚ ਹੁਣ ਭੰਗ ਦੀ ਖੇਤੀ ਹੋਵੇਗੀ। ਇਹਨੂੰ ਅਮਲੀ ਜਾਮਾ ਕਦੋਂ ਪਹਿਨਾਇਆ ਜਾਂਦਾ ਹੈ, ਇਹ ਬਾਅਦ ਦੀ ਗੱਲ ਹੈ, ਪਰ ਇੱਕ ਜਿਹੜੀ ਵਿਧਾਨ ਸਭਾ ਸਮਿਤੀ ਦੀ ਰਿਪੋਰਟ ਸੀਗੀ, ਜਗਤ ਸਿੰਘ ਨੇਗੀ ਉਹਦੇ ਜਿਹੜੇ ਅਧਿਅਕਸ਼ ਨੇ, ਪ੍ਰਧਾਨ ਨੇ, ਉਹਨਾਂ ਦੀ ਰਿਪੋਰਟ ਦੇ ਮੁਤਾਬਕ ਜਦੋਂ ਉਹਨਾਂ ਨੇ ਪ੍ਰਸਤਾਵ ਪੇਸ਼ ਕੀਤਾ ਹੈ ਤਾਂ ਇਹਨੂੰ ਜਿਹੜੀ ਆ ਮਾਨਤਾ ਮਿਲਦੀ ਹੋਈ ਨਜ਼ਰ ਆ ਰਹੀ ਹੈ। ਜਿਹੜੇ ਮਾਡਲ ਹੋਰਨਾਂ ਥਾਵਾਂ ਦੇ ਨੇ, ਜਿਵੇਂ ਉੱਤਰਾਖੰਡ ਦੇ ਵਿੱਚ ਵੀ ਕਹਿੰਦੇ ਭੰਗ ਨੂੰ ਮਾਨਤਾ ਦਿੱਤੀ ਹੋਈ ਹੈ, ਇਸ ਤੋਂ ਇਲਾਵਾ ਹੋਰ ਵੀ ਕਈ ਸੂਬੇ ਨੇ, ਤਾਂ ਉਹਨਾਂ ਦਾ ਅਧਿਐਨ ਕੀਤਾ ਗਿਆ। ਗੁਜਰਾਤ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਵੀ ਇਹਨੂੰ ਇੱਕ ਤਰ੍ਹਾਂ ਦੀ ਮਾਨਤਾ ਮਿਲੀ ਹੋਈ ਹੈ। ਉੱਤਰਾਖੰਡ ਨੇ 2017 ਦੇ ਵਿੱਚ ਭੰਗ ਦੀ ਖੇਤੀ ਨੂੰ ਜਾਇਜ਼ ਕਰਾਰ ਦਿੱਤਾ ਸੀਗਾ ਤੇ ਪਹਿਲਾ ਸੂਬਾ ਬਣ ਗਿਆ ਸੀ। ਹਾਲਾਂਕਿ ਹਿਮਾਚਲ ਦੇ ਵਿੱਚ ਵੀ ਕਾਫੀ ਥਾਵਾਂ ਦੇ ਉੱਤੇ ਭੰਗ ਦੇਖੀ ਜਾਂਦੀ ਹੈ, ਪਰ ਹੁਣ ਸੂਬਾ ਸਰਕਾਰ ਹਿਮਾਚਲ ਦੀ ਭੰਗ ਤੋਂ ਪੈਸੇ ਕਮਾਏਗੀ, ਆਪਣਾ ਰੈਵਨਿਊ ਵਧਾਏਗੀ, ਕਿਉਂਕਿ ਉਦਯੋਗਾਂ ਦੇ ਵਿੱਚ ਇਹਦੀ ਮੰਗ ਕਾਫੀ ਹੈ। ਜੇ ਗੱਲ ਆਪਾਂ NDPS act ਦੀ ਕਰੀਏ 1985 ਦੇ ਮੁਤਾਬਕ, ਤਾਂ ਭੰਗ ਦੀਆਂ ਵੀ ਕਈ ਕੈਟਾਗਰੀਜ਼ ਨੇ। ਇੱਕ ਤਾਂ ਜਿਹੜਾ ਹੀ ਹੈਗੀ ਆ ਉਹਦਾ ਇਸਤੇਮਾਲ ਉਦਯੋਗਿਕ ਰੂਪ ਦੇ ਉੱਤੇ ਹੁੰਦਾ ਹੈ, ਫੈਕਟਰੀਆਂ ਦੇ ਵਿੱਚ ਵਰਤੀ ਜਾਂਦੀ ਹੈ, ਤੇ ਇੱਕ ਦਾ ਨਸ਼ੇ ਦੇ ਰੂਪ ਦੇ ਵਿੱਚ ਹੁੰਦਾ ਹੈ ਜਾਂ ਦਵਾਈਆਂ ਦੇ ਵਿੱਚ ਪਾਈ ਜਾਂਦੀ ਹੈ। ਤਾਂ ਇਹਦੇ ਮੁਤਾਬਕ ਕੁਝ ਜਿਹੜੇ ਭੰਗ ਦੇ ਬੂਟੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਰਾਲ ਨਿਕਲਦੀ ਹੈ ਜਾਂ ਉਹਨਾਂ ਦਾ ਰਸ ਕੱਢਿਆ ਜਾਂਦਾ ਹੈ ਜਾਂ ਉਹਨਾਂ ਦੇ ਫੁੱਲਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਉਹਦੇ ਉੱਤੇ ਤਾਂ ਪਾਬੰਦੀ ਹੈ। ਕੇਵਲ ਭੰਗ ਦੇ ਬੂਟਿਆਂ ਦੇ ਫਾਈਬਰ ਦੇ ਤੌਰ ਦੇ ਉੱਤੇ ਉਹਦੀਆਂ ਟਾਹਣੀਆਂ ਵਗੈਰਾ ਨੂੰ ਵਰਤਣ ਦੀ ਕੋਈ ਵੀ ਉਹਦੇ ਉੱਤੇ ਪਾਬੰਦੀ ਨਹੀਂ ਹੈ, ਕਿਉਂਕਿ ਬਾਗਬਾਨੀ ਦੇ ਤੌਰ ਦੇ ਉੱਤੇ ਵੀ ਇਹਨੂੰ ਵਰਤਿਆ ਜਾਂਦਾ ਹੈ। ਤਾਂ ਇਸ ਤੋਂ ਇਲਾਵਾ ਹੁਣ ਜੇਕਰ Himachal Pradesh ਭੰਗ ਦੀ ਖੇਤੀ ਦੀ ਇਜਾਜ਼ਤ ਦਿੰਦਾ ਹੈ ਤਾਂ ਕਾਫੀ ਕੁਝ ਬਦਲ ਜਾਵੇਗਾ। ਤੇ ਦੂਜੇ ਪਾਸੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਗਈ ਸੀਗੀ, ਜਾਂ ਹਾਈ ਕੋਰਟ ਨੇ ਆਪਣੇ ਆਪ ਹੀ ਸੰਗਿਆਨ ਲਿਆ ਸੀਗਾ ਕਿ ਆਸੇ-ਪਾਸੇ ਚੰਡੀਗੜ੍ਹ ਦੇ ਮੋਹਾਲੀ ਦੇ ਨਜ਼ਦੀਕ ਭੰਗ ਦੇ ਕਾਫੀ ਬੂਟੇ ਨੇ, ਤਾਂ ਉੱਥੋਂ ਦੇ ਜੱਜ ਸਾਹਿਬਾਨ ਨੇ ਕਿਹਾ ਕਿ ਭੰਗ ਨੂੰ ਨਸ਼ਟ ਕੀਤਾ ਜਾਵੇ, ਜੇਕਰ ਇਹਦੇ ਇੰਨੇ ਬੁਰੇ ਪ੍ਰਭਾਵ ਨੇ ਤਾਂ ਕਿਉਂ ਆਮ ਥਾਂ ਦੇ ਉੱਤੇ ਉਪਲਬਧ ਹੋ ਜਾਂਦੀ ਹੈ, ਇਹਦੇ ਵਾਸਤੇ ਯੋਗ ਕਦਮ ਚੁੱਕਣੇ ਚਾਹੀਦੇ ਨੇ। ਇੱਕ ਪਾਸੇ ਪਾਬੰਦੀ ਦੀ ਗੱਲ, ਦੂਜੇ ਪਾਸੇ ਹਿਮਾਚਲ ਦੇ ਵਿੱਚ ਇਹਨੂੰ ਮਾਨਤਾ ਦੇਣ ਦੀ ਗੱਲ ਚੱਲ ਪਈ ਹੈ। ਵੈਸੇ ਅਕਸਰ ਆਪਣੇ ਆਪ ਉੱਗਣ ਵਾਲਾ ਇਹ ਪੌਦਾ ਹੈ, ਪਰ ਜਿਹੜੇ ਮਾਹਰ ਹੁੰਦੇ ਨੇ, ਖੇਤੀ ਦੇ ਨਾਲ ਜੁੜੇ ਹੁੰਦੇ ਨੇ ਜਾਂ ਫਿਰ ਦਵਾਈਆਂ ਦੇ ਕਿੱਤੇ ਨਾਲ ਜੁੜੇ ਹੁੰਦੇ ਨੇ, ਉਹਨਾਂ ਨੂੰ ਪਹਿਚਾਣ ਹੁੰਦੀ ਹੈ ਕਿ ਕਿਹੜਾ ਬੂਟਾ ਦਵਾਈ ਵਾਸਤੇ ਵਰਤਿਆ ਜਾ ਸਕਦਾ ਹੈ, ਕਿਹੜਾ ਉਹਨਾਂ ਵਾਸਤੇ ਕੰਮ ਦਾ ਨਹੀਂ ਹੈਗਾ। ਤੇ ਹੁਣ Himachal Pradesh ਸਰਕਾਰ ਇਹਦੇ ਉੱਤੇ ਪ੍ਰਸਤਾਵ ਪਾਸ ਕਰ ਚੁੱਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਮਾਨਤਾ ਵੀ ਮਿਲ ਜਾਣੀ ਹੈ, ਯਾਨੀ ਕਿ ਭੰਗ ਦਾ ਹੁਣ ਉੱਥੇ ਉਪਯੋਗ ਕੀਤਾ ਜਾਵੇਗਾ ਦਵਾਈਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਉੱਤੇ ਇਹਦਾ ਇਸਤੇਮਾਲ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।